ਲਾਈ ਭਾਜੀ ਹੱਥ। ਹਾਂਜੀ, ਦੇਖਿਓ ਸਰ। ਰੰਧਾਵਾ ਸਾਹਿਬ, ਇੱਧਰ ਦੇਖਿਓ। ਤਾਂ ਜਿੱਪਾਂ ਖੋਲ੍ਹਣ ਲੱਗ ਪਏ।
ਸਵੇਰ ਅਸੀਂ 11 11।
ਫੁੱਲ ਤਾਜ਼ੇ ਲਿਆਂਦੇ ਆ।
ਫੁੱਲ ਤਾਜ਼ੇ ਆ ਯਾਰ। ਅੱਜ ਨਹੀਂ ਲਗਾਏ, ਮੁੰਡੇ ਆਏ
ਸਪੋਰਟ ਕਰਕੇ ਲਿਜਾ ਰਹੇ ਆ। ਦਰਸ਼ਨ ਸਿੰਘ ਜੀ ਮਾਨ।
ਪਾਓ ਜੀ।
ਗੁਰਦੇਵ ਸਿੰਘ ਜੀ ਅਰਜਨਾਵਾਲ ਜੀ, ਬਾਬੂ ਸੁਨੀਲ ਲਾਲ ਜੀ, ਜਰਨੈਲ ਸਿੰਘ ਪੰਨੀ ਜੀ,
ਆ ਜਾਓ ਜੀ ਭਾਜੀ, ਖੜੋ।
ਜਲੰਧਰ ਤੇ ਲਾਇਲਪੁਰ ਖਾਲਸਾ ਕਾਲਜ ਜਲੰਧਰ ਦੇ ਵੀ ਪਲੇਅਰ ਰਹੇ ਆ ਔਰ ਮੈਨੂੰ ਵੀ ਇਸ ਗੱਲ ਦਾ ਮਾਣ ਆ ਕਿ ਮੇਰੇ ਵੀ ਇਹ ਕੈਪਟਨ ਸੀਗੇ।
ਖਾਲਸਾ ਜੀ ਨੂੰ ਅੱਗੇ ਕਰੋ। ਹਾਂ, ਠੀਕ ਹੈ, ਆਈ ਜਾਓ।
ਬਹੁਤ ਵਧੀਆ ਫੁੱਟਬਾਲ ਖੇਡਿਆ ਇਹਨਾਂ ਨੇ। ਇਹਨਾਂ ਦਾ ਜ਼ਿਕਰ ਜਿਹੜਾ ਆ ਕੱਲ
ਪਿੱਛੇ ਆ ਜਾਓ।
ਫੋਨ ਦੇ ਉੱਤੇ ਸਾਡੇ ਖੇਡ ਲੇਖਕ ਇਕਬਾਲ ਸਿੰਘ ਜੱਬੋਵਾਲ ਨੇ ਵੀ ਕੀਤਾ। ਇਹਨਾਂ ਦੇ ਇੱਕ ਮੈਚ ਦਾ ਉਹਨਾਂ ਨੇ ਜ਼ਿਕਰ ਕੀਤਾ ਬੋਲ ਕੇ ਵੀ ਸਪੋਰਟਸ ਕਾਲਜ ਜਲੰਧਰ ਦੇ ਨਾਲ ਇਹਨਾਂ ਦਾ ਮੈਂ ਐਸਐਨ ਕਾਲਜ ਦਾ ਮੈਚ ਦੇਖਣ ਗਿਆ ਸੀ ਤਾਂ ਉੱਥੇ।
ਹਾਂਜੀ ਗੁਰਦਿਆਲ ਜੀ, ਅੱਜ ਪਹਿਲਾ ਮੈਚ ਤੁਸੀਂ ਓਪਨ ਕਰਵਾਇਆ, ਸ਼ੁਰੂ ਕਰਵਾਇਆ। ਪਹਿਲਾਂ ਤਾਂ ਦੱਸਿਓ ਵੀ ਮੈਚ ਹੈ ਕਿਹੜਾ ਕਿਹੜਾ ਅੱਜ?
ਮਾਹੀ ਸਾਹਿਬ, ਜਿਵੇਂ ਕਿ ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਬਾਰੇ ਦੱਸ ਦੇਵਾਂ, ਤੁਸੀਂ ਲਗਭਗ ਸਾਡੇ ਮੀਟਿੰਗਾਂ ਤੋਂ ਲੈ ਕੇ ਲਾਸਟ ਟੂਰਨਾਮੈਂਟ ਤੱਕ ਸਾਡੇ ਨਾਲ ਰਹਿੰਦੇ ਆ ਤੇ ਮੈਂ ਤੁਹਾਡਾ ਪਹਿਲਾਂ ਇਹ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਸਭ ਤੋਂ ਵੱਧ ਜਿਹੜੀ ਵਧੀਆ ਕਵਰੇਜ ਸਾਡੇ ਟੂਰਨਾਮੈਂਟ ਦੀ ਕਰਦੇ ਆ ਤੇ ਤੁਹਾਡਾ ਧੰਨਵਾਦ। ਬਾਕੀ ਜਿਵੇਂ ਕਿ ਤੁਸੀਂ ਪ੍ਰਸ਼ਨ ਕੀਤਾ ਵੀ ਪਹਿਲੇ ਮੈਚ ਬਾਰੇ, ਇਹ ਸਾਡੇ ਜਿਹੜੇ ਪਿਛਲੇ 2 ਦਿਨਾਂ 'ਚ ਸਾਡੇ ਜਿਹੜੀਆਂ ਪ੍ਰੀ ਕੁਆਟਰ ਫਾਈਨਲ ਦੇ ਮੈਚ ਜਿਹੜੇ ਆ, ਟੀਮਾਂ ਜਿੱਤ ਕੇ ਉਹ ਆਪਣੇ ਕੁਆਟਰ ਫਾਈਨਲ 'ਚ ਪਹੁੰਚੀਆਂ। ਅੱਜ ਕੁਆਟਰ ਫਾਈਨਲ ਦੇ ਮੈਚ ਸ਼ੁਰੂ ਹੋਣ ਜਾ ਰਹੇ ਆ। ਪਹਿਲਾ ਕੁਆਟਰ ਫਾਈਨਲ ਮੈਚ ਜਿਹੜਾ ਆ, ਪੰਜਾਬ ਪੁਲਿਸ ਵਰਸਸ ਸੰਤ ਬਾਬਾ ਭਗਤ ਸਿੰਘ memorial football tournament committee, ਉਹਨਾਂ ਯੂਨੀਵਰਸਿਟੀ ਦਾ ਜਿਹੜਾ ਮੈਚ ਚੱਲ ਰਿਹਾ।
ਹਾਂਜੀ।
ਤੇ ਕੱਲ੍ਹ ਨੂੰ ਸਾਡੇ ਜਿਹੜੇ ਆ ਤਿੰਨ ਜਿਹੜੇ ਕੁਆਟਰ ਦੇ ਮੈਚ ਚੱਲਣਗੇ ਤੇ ਬਹੁਤ ਹੀ ਵਧੀਆ ਜਿਹੜੇ ਆ ਮੈਚ ਹੋ ਰਹੇ। ਪਹਿਲੇ ਤੁਸੀਂ ਸਾਰਿਆਂ ਨੇ, ਦਰਸ਼ਕ ਵੀ ਦੇਖ ਰਹੇ ਆ, ਬੜਾ ਆਨੰਦ ਮਾਣਿਆ। ਤੇ ਇਸ ਸਾਲ ਸਾਡੀ ਜਿਹੜੀ ਇੱਕ ਨਵੀਂ ਪਿਰਤ ਅਸੀਂ ਪਾਈ ਆ ਤੇ ਛੋਟੇ ਬੱਚਿਆਂ ਲਈ ਅੰਡਰ 14 ਦੇ ਵਿੱਚ ਜਿਹੜੀ ਅਕੈਡਮੀਆਂ ਦੀ, ਉਹ ਸਾਡੇ ਮੈਚ ਜਿਹੜੇ ਬਹੁਤ ਵਧੀਆ ਦੋਏ ਮੈਚ ਹੋਏ ਆ। ਫਾਈਨਲ ਮੈਚ ਜਿਹੜਾ ਲਾਸਟ ਦਿਨ ਹੋਣਾ। ਅੱਗੇ ਤੋਂ ਸਾਡੀ ਕਮੇਟੀ ਦਾ ਇਹ ਖਾਸ ਤੌਰ ਤੇ ਮਾਲ ਹੁਣਾਂ ਦਾ ਇਹ ਸੁਝਾਅ ਆ ਕਿ ਅਕੈਡਮੀਆਂ ਜਿਹੜੀਆਂ ਥੋੜ੍ਹੀਆਂ ਵਧਾਓ ਤਾਂ ਕਿ ਛੋਟੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ।
ਠੀਕ ਹੈ ਜੀ। ਕਿਸ ਤਰ੍ਹਾਂ ਦੇ ਉਪਰਾਲੇ ਆ ਖਿਡਾਰੀਆਂ ਲਈ ਤੇ ਦਰਸ਼ਕਾਂ ਲਈ?
ਇਹ ਉਪਰਾਲੇ ਤਾਂ ਜਿਸ ਤਰ੍ਹਾਂ ਮਤਲਬ ਅਸੀਂ ਹਰ ਸਾਲ ਵਧੀਆ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਵੇਂ ਕਿ ਇਨਾਮ ਵੀ ਸਾਡੇ ਚੰਗੇ ਆ, ਵਧੀਆ ਅਸੀਂ ਦਿੰਦੇ ਆ। ਤੇ ਬਾਕੀ ਜਿਹੜੇ ਆ TADA, ਸਾਡੀ ਕਮੇਟੀ ਜਿਹੜੀ ਆ ਇਸ ਚੀਜ਼ ਨੂੰ ਪ੍ਰੈਫਰ ਕਰਦੀ ਆ ਵੀ ਖਿਡਾਰੀਆਂ ਜਿਹੜਾ TADA ਜਿਹੜਾ ਵਧੀਆ ਦਿੱਤਾ ਜਾਵੇ, ਤਾਂ ਕਿ ਹਰ ਜਿਹੜੀ ਟੀਮ ਆ ਉਹਨਾਂ ਨੂੰ ਕੰਪਨਸੇਸ਼ਨ ਮਿਲ ਸਕੇ।
ਅੱਜ ਹਾਂਜੀ।
ਹਾਂਜੀ, ਉਹਨਾਂ ਨੂੰ ਅਸੀਂ ਪਿਛਲੇ ਸਾਲ 7000 ਦਿੰਦੇ ਸੀ ਤੇ ਇਸ ਸਾਲ ਅਸੀਂ 9000 ਕਰ ਰਹੇ ਹਾਂ, ਤੇ ਗਾਂਹ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਕਰਨ ਦੀ।
ਅੱਜ ਗੁਰਦਿਆਲ ਜੀ, ਜਿਹੜਾ ਇਹ ਅੱਗੇ ਦੋ ਮੈਚ ਹੁੰਦੇ, ਅੱਜ ਇੱਕ ਮੈਚ ਹੋ ਰਿਹਾ, ਇਸ ਦਾ ਕੀ ਕਾਰਨ ਹੈ ਜੀ?
ਇਹ ਮੈਂ ਬੜੇ ਦੁੱਖ ਨਾਲ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਸਾਡੇ ਇਸੇ ਗਰਾਊਂਡ ਦੇ ਵੀ ਤੇ ਬਾਕੀ ਗਰਾਊਂਡਾਂ ਦੇ ਵਿੱਚ ਵੀ ਜਿਹੜੇ ਆ ਉਹ ਮੈਚ ਖਿਡਾਉਂਦੇ ਸੀ ਸਾਡੇ ਜਸਪਾਲ ਸਿੰਘ, ਜਿਹਨੂੰ ਅਸੀਂ ਪਿਆਰ ਨਾਲ ਮੱਟੀ ਕਹਿੰਦੇ ਹੁੰਦੇ ਸੀ, ਤੇ ਉਹਨਾਂ ਦੀ ਪਿਛਲੇ ਐਕਸੀਡੈਂਟ ਦੇ ਵਿੱਚ ਬੇਵਕਤ ਮੌਤ ਹੋ ਗਈ ਤੇ ਸਾਡੀ ਅਫੀਸ਼ੀਅਲ ਟੀਮ ਨੇ ਜਿਹੜਾ ਉੱਥੇ ਹਾਜ਼ਰ ਹੋਣਾ, ਉਹਨਾਂ ਦੀ ਜਿਹੜੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣਾ, ਇਸ ਕਰਕੇ ਅਸੀਂ ਮੈਚ ਅੱਜ ਇੱਕ ਰੱਖਿਆ ਤੇ ਕੱਲ੍ਹ ਨੂੰ ਜਿਹੜੇ ਤਿੰਨ ਸਾਡੇ ਮੈਚ ਹੋਣਗੇ।
ਕੀ ਸੁਨੇਹਾ ਕੋਈ ਦੇ ਦਿਓ ਖਿਡਾਰੀਆਂ ਲਈ?
ਸੁਨੇਹਾ ਤਾਂ ਬਸ ਅਸੀਂ ਇਹੀ ਆ ਵੀ ਸਾਡਾ ਜਿਹੜਾ ਇਹ ਪੈਸਾ ਖਰਚਾ ਇਹ ਚੰਗੇ ਪਾਸੇ ਲੱਗੇ ਤੇ ਸਾਡੇ ਜਿਹੜੇ ਆ ਖਿਡਾਰੀ ਇਹ ਤੋਂ ਕੁਛ ਨਾ ਕੁਛ ਸਿੱਖ ਕੇ ਜਾਣ।
ਠੀਕ
ਤੇ ਮੇਨ ਗੱਲ ਸਾਡੀ ਜਿਹੜੀ ਆ ਨਸ਼ਿਆਂ ਤੋਂ ਸਾਡੇ ਪੰਜਾਬ ਨੂੰ ਬਚਾਉਣਾ ਆ, ਉਹਨੂੰ ਬਚਾਉਣ ਲਈ ਮਤਲਬ ਇਹ ਟੂਰਨਾਮੈਂਟ ਜਿਹੜੇ ਆ ਚੰਗੇ ਹੋ ਸਕਦੇ ਆ। ਤੇ ਕਿਉਂਕਿ ਜਿਹੜੇ ਆ ਟੂਰਨਾਮੈਂਟ ਜਿਹੜੀ ਆ ਇਹ ਇੱਕ ਚੰਗੇ ਜਿਹੜੇ ਆ ਨਾਗਰਿਕ ਬਣਨ ਦੀ ਵੀ ਜਿਹੜੀ ਆ ਸਾਨੂੰ ਸਿੱਖਿਆ ਦਿੰਦੀ ਆ।
ਠੀਕ ਹੈ ਜੀ, ਧੰਨਵਾਦ।
ਚੰਨੀ ਦਾ।
ਚਾਰ ਕੋਚ ਜਿਹੜਾ ਆਇਆ ਪਟਿਆਲੇ ਦਾ ਅੰਡਰ 14 ਦਾ।
ਹਾਂਜੀ।
ਅਕੈਡਮੀ ਉਹਦੇ 'ਚ ਹੁੰਦਾ ਨਾ ਸ਼ਾਮ ਨੂੰ ਆਪਣੇ ਨਵੇਂ ਸ਼ਹਿਰੀ ਤੇ ਆਪਾਂ ਚਾਰ ਟੀਮਾਂ ਵੀ ਬਸ ਜਾਣਦੇ ਵੀ ਆਪਣੇ ਜ਼ਿਲ੍ਹੇ 'ਚ ਆਪਣੇ ਕੋਲ ਚਾਰ ਟੀਮਾਂ ਹੈਗੀਆਂ, ਜਗਤਪੁਰ ਹੈਗੀ, ਤੁਹਾਡੀ ਹੈਗੀ ਸੀ, ਸਾਮਾ ਹੈਗੀ ਤੇ ਨਵਾਂ ਸ਼ਹਿਰ ਹੈਗੀ
ਹਾਂਜੀ।
ਨੌਰੇ ਨੌਰਾ ਹੈਗਾ ਸੀ, ਨੌਰੇ ਆਪਣੇ ਹੈਗੇ।
ਸੀ, ਸਾਰੇ ਆਪਣੀਆਂ ਹੈਗੀਆਂ।
ਇੱਕ ਹੋਰ ਉਹਦੀ ਪਤਾ ਕੀ ਹੈ, ਆਪਸ਼ਨ ਇਹ ਸੀ, ਤਿੰਨਾਂ ਨਾਲ ਹੋਈ ਸੀ ਗੱਲ, ਜਗਤਪੁਰ, ਮਾਣਾ ਤੇ ਸਾਂਝੀ।
ਸੱਚੀ ਮੈਂ ਕਹਿਣ ਗੱਲ ਕਰਦੇ ਆ ਵੀ
ਚੌਥੀ ਟੀਮ ਚਾਹੀਦੀ ਸੀ, ਚੌਥੀ ਚੌਥੀ ਦੇ ਦੋ ਸੀ ਮਾਣਾ ਨਹੀਂ।
ਮੈਂ
ਤੁਸੀਂ ਉਸ ਮੀਟਿੰਗ 'ਚ ਆਏ ਨਹੀਂ, ਜੇ ਸੱਤੀ ਆਇਆ ਉਸੇ ਤੇ ਲਿਸਟ।
ਆਏ ਸੀ। ਮੈਂ ਸੱਤੀ ਨੂੰ ਕਹਿੰਦੇ ਗੱਲ ਮੈਂ ਚੱਲ ਖੜੀ ਤੇ ਡਬਲ
ਹਾਂ।
ਪਲੇਅਰਾਂ ਨੂੰ ਢਿੱਲਾ ਕਿੱਥੇ ਹੁੰਦਾ ਯਾਰ? ਨਹੀਂ, ਜਿਹੜਾ ਆਪਣਾ ਦੂਆ ਹੁੰਦਾ।